ਆ ਗੁਰੂ ਨਾਨਕ ਸਾਹਿਬ ਬੈਠੇ, ਸੱਜੇ ਹੱਥ ਕੌਣ ਬੈਠਾ ਹੈ? ਗੁਰੂ ਅੰਗਦ ਦੇਵ ਜੀ। ਇਹ ਜਦੋਂ ਮਹਾਰਾਜ ਨੇ ਗੱਦੀ ਦੇ ਦਿੱਤੀ ਉਦੋਂ ਦਾ ਜ਼ਿਕਰ ਬੜਾ ਜ਼ਰੂਰੀ ਤੁਹਾਡੇ ਲਈ। ਆ ਗੁਰੂ ਨਾਨਕ ਸਾਹਿਬ ਬੈਠੇ, ਸੱਜੇ ਹੱਥ ਗੁਰੂ ਅੰਗਦ ਸਾਹਿਬ। ਪਤਾ ਨਹੀਂ ਬਾਬੇ ਨਾਨਕ ਦੀ ਕੀ ਮੌਜ ਆਈ, ਇੰਜ ਸੱਜਾ ਹੱਥ ਲਾ ਕੇ ਨਾ ਮਹਾਰਾਜ ਤੇ ਗੁਰੂ ਅੰਗਦ ਦੇਵ ਜੀ ਨੂੰ ਪਤਾ ਕੀ ਕਹਿੰਦੇ? ਕਹਿੰਦੇ ਮੇਰੀ ਸੰਗਤ ਨੂੰ ਕਹਿ ਦੇਣਾ। ਹਾਂਜੀ, ਕੀ ਮੌਜ ਆਈ। ਗੁਰੂ ਅੰਗਦ ਸਾਹਿਬ ਨੇ ਇੰਜ ਹੱਥ ਜੋੜੇ, ਮਹਾਰਾਜ ਹੁਕਮ ਕਰੋ ਕੀ ਕਵਾਂ। ਆ ਗੁਰੂ ਨਾਨਕ ਸਾਹਿਬ ਬੈਠੇ ਆ, ਸੱਜੇ ਹੱਥ ਗੁਰੂ ਅੰਗਦ ਦੇਵ ਜੀ, ਭਾਈ ਲਹਿਣਾ ਜੀ ਆਪਣਾ ਸੱਜਾ ਹੱਥ ਲਾ ਕੇ ਨਾ ਮਹਾਰਾਜ ਕਹਿੰਦੇ ਗੁਰੂ ਅੰਗਦ ਸਾਹਿਬ ਨੂੰ, ਮੇਰੀ ਸੰਗਤ ਨੂੰ ਜਿੱਥੇ ਜਿੱਥੇ ਦੀਵਾਨ ਲੱਗਣਗੇ ਕਹਿ ਦੇਣਾ। ਉਹ ਕਹਿੰਦੇ ਜੀ ਹੁਕਮ ਕਰੋ ਕੀ ਕਵਾਂ। ਆ ਸੁਣਨ ਵਾਲੀ ਗੱਲ ਜੀ। ਗੁਰੂ ਨਾਨਕ ਸਾਹਿਬ ਕਹਿੰਦੇ ਆਉਣ ਵਾਲੇ ਸਮੇਂ 'ਚ ਜਿੱਥੇ ਜਿੱਥੇ ਦੀਵਾਨ ਲੱਗਣਗੇ ਮੇਰੀ ਸੰਗਤ ਨੂੰ ਕਹਿ ਦੇਣਾ, ਜਿਹੜਾ ਜਪਜੀ ਸਾਹਿਬ ਦਾ ਪਾਠ ਪ੍ਰੇਮ ਨਾਲ ਕਰੇਗਾ। ਹੁਣ ਤਕੜਾ ਜਗਾਰਾ ਦੇਣਾ ਸੁਣ ਕੇ, ਇਹ ਬਾਬਾ ਜੀ ਦਾ ਬਚਨ ਅੱਜ ਆ ਲਿਜਾਣਾ। ਗੁਰੂ ਨਾਨਕ ਸਾਹਿਬ ਗੁਰੂ ਅੰਗਦ ਦੇਵ ਜੀ ਨੂੰ ਕਹਿੰਦੇ ਆ, ਕਹਿੰਦੇ ਜਿਹੜਾ ਜਪਜੀ ਸਾਹਿਬ ਦਾ ਪਾਠ ਪ੍ਰੇਮ ਨਾਲ ਕਰੇਗਾ, ਜਿਹੜਾ ਜਪਜੀ ਸਾਹਿਬ ਦਾ ਪਾਠ ਪ੍ਰੇਮ ਨਾਲ ਕਰੇਗਾ, ਉਹਨੂੰ ਮੇਰੀ ਨੇੜਤਾ ਪ੍ਰਾਪਤ ਹੋਏਗੀ। ਦਿਓ ਪਿਆਰ ਨਾਲ ਜੈਕਾਰਾ ਜੀ, ਨੇੜਤਾ। ਗੁਰੂ ਨਾਨਕ ਸਾਹਿਬ ਕਹਿੰਦੇ ਜਿਹੜਾ ਜਪਜੀ ਸਾਹਿਬ ਪ੍ਰੇਮ ਨਾਲ ਪੜ੍ਹੇਗਾ ਉਹਦੇ ਮੈਂ ਨੇੜੇ ਹੋ ਕੇ ਵਰਤਾਂਗਾ, ਉਹਦੇ ਮੈਂ ਨੇੜੇ ਹੋ ਜਾਵਾਂਗਾ। ਤੁਸੀਂ ਕਹੋ ਵੀ ਗੁਰੂ ਇਕਬਾਲ ਸਿੰਘ ਕੋਲੋਂ ਤਾਂ ਨਹੀਂ ਕਹਿ ਰਹੇ। ਇਸ ਕਰਕੇ ਇਤਿਹਾਸਕ ਗ੍ਰੰਥ ਸ਼੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀਆਂ ਉਹ ਲਾਈਨਾਂ ਸੁਣ ਲਓ, ਜਿਹਦੀ ਇਤਿਹਾਸਕ ਗੁਰਦੁਆਰੇ ਕਥਾ ਹੁੰਦੀ ਹੈ।
ਜਪਜੀ ਸੇਵਨ ਪ੍ਰੀਤ ਸੋ ਜਾਹੀ। ਇਹ ਕੋਈ ਕਵਿਤਾ ਨਹੀਂ ਹੈ, ਕੋਈ ਧਾਰਨਾ ਨਹੀਂ। ਇਹ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਮਹਾਕਵੀ ਭਾਈ ਸੰਤੋਖ ਸਿੰਘ ਜੀ, ਉਹਦੇ ਵਿੱਚ ਜ਼ਿਕਰ ਹੈ ਗੁਰੂ ਅੰਗਦ ਸਾਹਿਬ ਤੇ ਗੁਰੂ ਨਾਨਕ ਸਾਹਿਬ ਦਾ। ਜਪਜੀ ਸੇਵਨ ਪ੍ਰੀਤ ਸੋ ਜਾਹੀ। ਗੁਰੂ ਨਾਨਕ ਸਾਹਿਬ ਗੁਰੂ ਅੰਗਦ ਸਾਹਿਬ ਨੂੰ ਕਹਿੰਦੇ, ਜਿਹੜਾ ਪ੍ਰੀਤ ਨਾਲ ਜਪਜੀ ਸਾਹਿਬ ਦਾ ਸਹਾਰਾ ਲਏਗਾ, ਮਮ ਸਮੀਪ। ਮਮ ਦਾ ਕੀ ਅਰਥ ਹੈ ਰਾਂਚੀ ਵਾਲਿਓ? ਮਮ ਮੇਰੀ। ਸਮੀਪ ਦਾ ਕੀ ਅਰਥ ਹੁੰਦਾ? ਨੇੜੇ। ਸਮੀਪ ਦਾ ਅਰਥ ਜ਼ਿਆਦਾ ਨੂੰ ਪਤਾ ਹੋਏਗਾ ਤੁਹਾਡੇ ਕੋਲ। ਥੋੜੀ ਜਿਹੀ ਤੋਂ ਹਿੰਦੀ ਦੀ ਖੁਸ਼ਬੂ ਵੀ ਆਉਂਦੀ ਤੇ ਸਿੰਧੀ ਦੀ ਵੀ। ਇਹ ਬਾਬਾ ਨਾਨਕ ਕਹਿ ਰਹੇ, ਆਏ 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 ਆਏ। ਜਪਜੀ ਸੇਵਨ ਪ੍ਰੀਤ ਸੋ ਜਾਹੀ, ਮਮ ਸਮੀਪ ਮੇਰੀ ਨੇੜਤਾ, ਸਮੀਪ ਮੇਰੀ ਨੇੜ, ਪ੍ਰਾਪਤ ਹੋਏ ਤਾਂ ਹੀ। ਜਿਹੜਾ ਜਪਜੀ ਸਾਹਿਬ ਪ੍ਰੇਮ ਨਾਲ ਪੜ੍ਹੇਗਾ, ਇਹਦਾ ਸਹਾਰਾ ਲਏਗਾ, ਉਹਦੇ ਕੰਮ ਮੈਂ ਨੇੜੇ ਹੋ ਕੇ ਕਰਾਂਗਾ। ਕਹਿ ਦਿਓ ਗੱਜ ਕੇ ਸਤਿਨਾਮ। ਨੇੜੇ ਹੋ। ਇਹ ਗੱਲਾਂ ਛੋਟੀਆਂ ਨਹੀਂ। ਬਾਬੇ ਨੇ ਕੋਈ ਗੱਲ ਕਹੀ ਹੋਵੇ ਤਾਂ ਫੜ ਲਿਆ ਕਰੋ ਬਾਬੇ ਦੇ ਚਰਨ। ਬਾਬਾ ਜੀ ਤੁਸੀਂ ਕਿਹਾ। ਦੇਖੋ ਮੈਂ ਵੀ ਗ੍ਰਸਤੀ ਹਾਂ, ਤੁਸੀਂ ਵੀ ਬਹੁਤੇ ਗ੍ਰਸਤੀ ਬੈਠੇ ਹੋ। ਗ੍ਰਸਤੀ ਵਿੱਚ ਕੋਈ ਦੁੱਖ ਸੁੱਖ ਆਵੇ, ਇਹ ਬਾਬੇ ਦਾ ਬਚਨ ਸੰਭਾਲੋ, ਜਿਹੜਾ ਜਪਜੀ ਸਾਹਿਬ ਵੱਲ ਧਿਆਨ ਕਰੇਗਾ ਉਹਦੇ ਮੈਂ ਨੇੜੇ ਹੋ ਕੇ ਵਰਤਾਂਗਾ। ਆਖੋ ਸਤਨਾਮ। ਨੇੜੇ ਹੋ ਕੇ। ਜਰਾ ਜੀ ਟੈਨਸ਼ਨ ਆਵੇ, ਇਹਦੇ ਪਾਠ ਸ਼ੁਰੂ ਕਰ ਦਿਆ ਕਰੋ। ਗੁਰੂ ਨਾਨਕ ਵਰਤਣਾ ਸ਼ੁਰੂ। ਕੰਮ ਜਾਇਜ਼ ਹੋਵੇ, ਨਜਾਇਜ਼ ਨਾ ਹੋਵੇ। ਸਾਡੇ ਪੰਜਾਬ 'ਚ ਇੱਕ ਇਲਾਕਾ ਹੈ ਪੱਤੋਕੀ। ਬਾਬਾ ਨੰਦ ਸਿੰਘ ਜੀ ਨੇ ਉੱਥੇ ਦਸ ਪੰਦਰਾਂ ਦਿਨਾਂ ਦਾ ਸਮਾਂ ਦਿੱਤਾ। ਪੱਤੋਕੀ ਵਿੱਚ ਆ ਗਈ ਪੂਰਨਮਾਸ਼ੀ।
ਰੋਜ਼ ਰਾਤ ਦੀਵਾਨ ਸਜਦੇ ਸੀ। ਸਭ ਤੋਂ ਉੱਤੇ ਮਹਾਰਾਜ ਦੇ ਪ੍ਰਕਾਸ਼, ਫਿਰ ਰਾਗੀ, ਫਿਰ ਸੰਗਤ, ਤੇ ਬਾਬਾ ਜੀ ਟੋਇਆ ਪੁੱਟ ਕੇ ਬਹਿੰਦੇ ਨੀਵੇਂ ਸੰਗਤ ਤੋਂ। ਤੇ ਇੱਕ ਸੇਵਾਦਾਰ ਨੇ ਆ ਕੇ ਕਿਹਾ ਸਾਢੇ ਕੁ ਨੌ ਵਜੇ, ਦਸ ਵਜੇ, ਬਾਬਾ ਜੀ ਅੱਜ ਪੂਰਨਮਾਸ਼ੀ ਕਰਕੇ ਇਕੱਠ ਬਹੁਤ ਜ਼ਿਆਦਾ, ਵੀਹ ਪੱਚੀ ਹਜ਼ਾਰ ਦਾ, ਤੇ ਲੰਗਰ ਨਾ ਘਟ ਜੇ। ਆਖੋ ਸਤਨਾਮ। ਵੀ ਲੰਗਰ ਲੱਗਦਾ ਵੀ ਪੰਜ ਸੱਤ ਹਜ਼ਾਰ ਦਾ ਹੀ ਹੈ। ਹੁਣ ਮੈਂ ਗੱਲ ਡਿਟੇਲ ਨਾਲ ਨਹੀਂ ਕਰਨੀ। ਬਾਬਾ ਨੰਦ ਸਿੰਘ ਨੇ ਕਿਸੇ ਲਈ ਮੌਜ ਵਿੱਚ ਕਹਿ ਦਿੱਤਾ ਸੀ, ਪੱਕਿਆ ਪਕਾਇਆ ਭੇਜੇਗਾ ਤੇ ਛਕਾਂਗੇ, ਭਰੋਸੇ ਤੇ ਕਹਿ ਦਿੱਤਾ। ਉੱਥੇ ਪੱਕਦਾ ਵੀ ਨਹੀਂ ਸੀ ਤੇ ਆਣਾ ਵੀ ਪੱਕਿਆ ਪਕਾਇਆ। ਇਹਨੂੰ ਕੀ ਕਹੋਗੇ, ਮਾੜੀ ਹੋ ਗਈ ਨਾ ਟੈਨਸ਼ਨ। ਵੀ ਸੰਗਤ ਵੀ ਪੱਚੀ ਹਜ਼ਾਰ ਬੰਦਾ, ਲੰਗਰ ਪੰਜ ਸੱਤ ਹਜ਼ਾਰ। ਬਾਬਾ ਜੀ, ਬਾਬਾ ਨੰਦ ਸਿੰਘ ਨੇ ਉਸ ਵੇਲੇ ਕੀ ਕਿਹਾ, ਇਹ ਸਿਰਫ ਗੱਲ ਸਮਝਿਓ। ਬਾਬਾ ਜੀ ਨੇ ਉਹਨੂੰ ਸੇਵਾਦਾਰ ਨੂੰ ਬੁਲਾਉਂਦੇ, ਲੰਗਰ ਪਿਆ ਕਿੱਥੇ ਹੈ? ਜੀ ਫਲਾਣੀ ਜਗ੍ਹਾ। ਕਾਹਦੇ 'ਚ ਪਿਆ? ਜੀ ਟੱਪਾਂ 'ਚ ਪਿਆ। ਤੇ ਬਾਬਾ ਜੀ ਪਤਾ ਕੀ ਕਹਿੰਦੇ? ਬਾਬਾ ਜੀ ਕਹਿੰਦੇ ਜਿੱਥੇ ਲੰਗਰ ਪਿਆ ਇੱਕ ਸਿੰਘ ਬਹਾ ਦਿਓ ਜਿਹੜਾ ਨਿਰੰਤਰ ਜਪਜੀ ਸਾਹਿਬ ਦਾ ਪਾਠ ਕਰੀ ਜਾਵੇ। ਆਖੋ ਸਤਨਾਮ। ਜਿੱਥੇ ਲੰਗਰ ਪਿਆ ਨਾ ਉਹਦੇ ਕੋਲ ਨਿਰੰਤਰ ਸਮਝਦੇ ਹੋ, ਇੱਕ ਮੁੱਕ ਗਿਆ ਦੂਜਾ ਸ਼ੁਰੂ ਕਰ, ਉਹਨੂੰ ਨਿਰੰਤਰ ਕਹਿੰਦੇ ਆ। ਦੂਜਾ ਮੁੱਕ ਜੇ ਤੀਜਾ ਸ਼ੁਰੂ ਕਰ, ਇੱਕ ਜਪਜੀ ਸਾਹਿਬ ਚਲਾ ਦੇ। ਉਹ ਤੁਰਨ ਲੱਗਾ ਤੇ ਬਾਬਾ ਜੀ ਕਹਿੰਦੇ ਉਰੇ ਆ, ਵਰਤਾ ਕੌਣ ਰਿਹਾ? ਕਹਿੰਦੇ ਪੰਦਰਾਂ ਮੁੰਡਿਆਂ ਦਾ ਜਥਾ ਕਿਸੇ ਇਲਾਕੇ ਦਾ, ਉਹਨਾਂ ਦੀ ਡਿਊਟੀ ਵਰਤਾਉਣ ਦੀ। ਇਹ ਗੱਲਾਂ ਸਮਝੋ। ਬਾਬਾ ਨਾਨਕ ਸਿੰਘ ਜੀ ਕਹਿੰਦੇ ਜਿਹੜਾ ਜਥਾ ਵਰਤਾ ਰਿਹਾ ਨਾ ਪੰਦਰਾਂ ਕੁ ਬੰਦਿਆਂ ਦਾ, ਮੁੰਡਿਆਂ ਦਾ, ਉਹਨਾਂ ਨੂੰ ਇੱਕ ਗੱਲ ਕਹਿ ਦਿਓ, ਲੰਗਰ ਵਰਤਾਣ ਵੇਲੇ ਮੂੰਹ ਵਿੱਚ ਦੋ ਪੰਕਤੀਆਂ ਪੜ੍ਹੀ ਜਾਣ, ਤੇ ਚਿਰ ਮੂਲ ਨਾ ਥੋੜੀ ਦੋ। ਬੋਲੋ, ਤੇ ਚਿਰ ਮੂਲ ਨਾ। ਹੁਣ ਅੱਧਿਆਂ ਤੋਂ ਵੱਧ ਸਮਝ ਗਏ ਹੋਣਗੇ। ਉੱਥੇ ਕੋਈ ਚੀਜ਼ ਥੁੜ ਨਹੀਂ ਸਕਦੀ ਜਿੱਥੇ ਤੇਰੀ ਕਿਰਪਾ ਹੋ ਜਾਏ। ਆਖੋ ਸਤਨਾਮ। ਗੁਰਬਾਣੀ ਦੀ ਪੰਕਤੀ ਹੈ, ਤੇ ਚਿਰ ਮੂਲ ਨਾ ਥੋੜੀ ਦੋ ਜਿਚਰ ਆਪ ਕਿਰਪਾਲ। ਸ਼ਬਦ ਖੁੱਟ ਬਾਬਾ ਨਾਨਕਾ ਖਾਏ ਖਰਚ। ਬਾਬਾ ਜੀ ਕਹਿੰਦੇ ਉਹਨਾਂ ਨੂੰ ਕਹੋ ਲੰਗਰ ਵਰਤਾਉਂਦੇ ਆ ਦੋ ਪੰਕਤੀਆਂ ਦਾ ਜਾਪ ਮੂੰਹ ਤੇ ਰੱਖਣ। ਇੱਕ ਟੱਪ ਤੋਂ ਕੱਪੜਾ ਲਾਹ ਕੇ ਇਹ ਨਹੀਂ ਵੇਖਣਾ ਚੀਜ਼ ਕਿੰਨੀ ਰਹਿ ਗਈ, ਬਸ ਮਾੜਾ ਜਿਹਾ ਕੱਪੜਾ ਚੁੱਕਣਾ, ਚੀਜ਼ ਬਾਲਟੀ ਪਾਣੀ ਵਰਤਾਈ ਜਾਣੀ, ਵੇਖਣਾ ਨਹੀਂ ਕਿੰਨੀ। ਤੀਜਾ ਇੱਕ ਨਿਰੰਤਰ ਜਪਜੀ ਸਾਹਿਬ ਚਲਾ ਦਿਓ। ਇਹ ਗੱਲਾਂ ਕੋਈ ਮੈਂ ਨਹੀਂ ਕਹਿੰਦਾ ਫਲਾਣੀ ਸੰਪਰਦਾ ਨਾਲ ਜੁੜ ਜਾਓ, ਵਿੱਚੋਂ ਤੱਤ ਲਓ ਤੱਤ।
ਕਿ ਇੱਕ ਸੰਗਤ ਜ਼ਿਆਦਾ ਆ ਗਈ ਹੈ ਤੇ ਲੰਗਰ ਦਾ ਡਰ ਹੈ ਵੀ ਥੁੜ ਨਾ ਜਾਏ, ਲੋਕੀ ਕੀ ਕਹਿਣਗੇ, ਅਸੀਂ ਭੁੱਖੇ ਆ ਗਏ, ਮਿਲਿਆ ਨਹੀਂ, ਸਹਾਰਾ ਕਰਾ ਲਿਆ। ਜਪਜੀ ਸਾਹਿਬ ਰਾਤੀ ਦੋ ਵਜੇ ਭੋਗ ਪਿਆ, ਸੇਵਾਦਾਰ ਆਇਆ, ਕਹਿੰਦਾ ਬਾਬਾ ਜੀ ਪਤਾ ਨਹੀਂ ਕੀ ਕਲਾ ਵਰਤੀ ਹੈ, ਸਾਰੀ ਸੰਗਤ ਲੰਗਰ ਛਕ ਕੇ ਗਈ ਏ, ਹਜ਼ਾਰ ਕੁ ਬੰਦੇ ਦਾ ਅਜੇ ਵੀ ਵੱਧ ਗਿਆ। ਆਖੋ ਸਤਨਾਮ। ਸਾਰੀ ਸੰਗਤ ਲੰਗਰ ਛਕ ਕੇ ਗਈ ਏ, ਹਜ਼ਾਰ ਕੁ ਬੰਦੇ ਦਾ ਅਜੇ ਵੀ ਵੱਧ ਗਿਆ। ਦੇਖੋ ਬਾਬਾ ਨੰਦ ਸਿੰਘ ਨੇ ਕੀ ਕਿਹਾ ਅੱਗੋਂ, ਇੰਜ ਹੱਥ ਜੋੜ ਕੇ ਆਖਿਆ, ਕਹਿੰਦੇ ਇਹ ਸਾਰੀ ਕਿਰਪਾ ਜਪਜੀ ਸਾਹਿਬ ਦੀ ਹੋਈ ਹੈ। ਹਾਏ ਹਾਏ, ਇਹ ਸਾਰੀ ਕਿਰਪਾ ਜਪਜੀ ਸਾਹਿਬ ਦੀ। ਦਾਸ ਦਾ ਗੱਲ ਸੁਣਾਉਣ ਦਾ ਮਤਲਬ ਇੰਨਾ ਹੀ ਹੈ, ਕੰਮ ਜਾਇਜ਼ ਹੋਵੇ, ਘਰੇਲੂ ਹੋਵੇ, ਗ੍ਰਸਤੀ ਹੋਵੇ, ਗੁਰੂ ਘਰ ਦਾ ਹੋਵੇ। ਇਹ ਬਾਬੇ ਨਾਨਕ ਨੇ ਕਿਹਾ, ਭਾਈ ਲਹਿਣਾ ਜੀ ਮੇਰੀ ਸੰਗਤ ਨੂੰ ਕਹਿ ਦੇਣਾ, ਜਿਹੜਾ ਜਪਜੀ ਸਾਹਿਬ ਦਾ ਪ੍ਰੇਮ ਨਾਲ ਸਹਾਰਾ ਲਏਗਾ ਉਹਦੇ ਮੈਂ ਨੇੜੇ ਹੋ ਕੇ ਵਰਤਾਂਗਾ। ਆਖੋ ਸਤਨਾਮ। ਇਹੀ ਵਰਤਣਾ, ਬਰਕਤ ਪਾ ਦੇਣੀ ਇਹੀ ਵਰਤਣਾ। ਕੋਈ ਟੈਨਸ਼ਨ ਆ ਜਾਏ, ਹੈਂਡਲ ਇੱਧਰ ਕਰਨਾ, ਹੈਂਡ ਉੱਧਰ ਨਹੀਂ ਕਰਨਾ। ਕਿਹੜਾ ਨਗ ਪਾਵਾਂ ਕੰਮ ਸਿੱਧਾ ਹੋ ਜੇ, ਡੁੱਬ ਜਾਂਗੇ। ਬਾਬਾ ਕਹਿੰਦਾ ਮੈਂ ਤੇਰੇ ਨੇੜੇ ਵਰਤਾਂਗਾ। ਇਹ ਗੁਰੂ ਇਕਬਾਲ ਸਿੰਘ ਕਹਿ ਰਹੇ, ਜਪਜੀ ਸੇਵਨ ਪ੍ਰੀਤ ਸੋ ਜਾਹੀ, ਮਮ ਸਮੀਪ ਪ੍ਰਾਪਤ ਹੋਏ ਤਾਹੀ, ਮੇਰੀ ਨੇੜਤਾ ਮਿਲ ਜਾਏਗੀ ਉਹਨੂੰ। ਤੂੰ ਦਾਸ ਚਾਵੇ ਤੇ ਇੱਕ ਮਿੰਟ 'ਚ ਗੱਲ ਕਰਕੇ ਲੰਘ ਸਕਦਾ, ਪਰ ਨਿੱਕੇ ਨਿੱਕੇ ਵੇਰਵੇ ਮੈਂ ਤਾਂ ਰੱਖ ਰਿਹਾ, ਅੰਦਰ ਵਸ ਜੇ। ਕਿਤੇ ਲੋੜ ਨਹੀਂ ਰਾਹੂ ਵੱਲ ਜਾਣ ਦੀ, ਕਿਤੇ ਲੋੜ ਨਹੀਂ ਸਿਆਣੇ ਵੱਲ ਜਾਣ ਦੀ, ਕਿਤੇ ਲੋੜ ਨਹੀਂ ਕੇਤੂ ਵੱਲ ਜਾਣ ਦੀ, ਕਿਤੇ ਲੋੜ ਨਹੀਂ ਨਗਾਂ ਵੱਲ ਜਾਣ ਦੀ, ਕਿਤੇ ਲੋੜ ਨਹੀਂ ਪੱਤਰੀਆਂ ਵੱਲ ਜਾਣ ਦੀ। ਜਰਾ ਜੀ ਜਾਪੇ ਕੋਈ ਅਟੈਂਸ਼ਨ ਹੈ, ਜਪਜੀ ਸਾਹਿਬ ਦਾ ਨੇਮ ਵਧਾ ਕੇ ਅਰਦਾਸ ਸ਼ੁਰੂ ਕਰ ਦਿਓ, ਗੁਰੂ ਨਾਨਕ ਨੇੜੇ ਹੋ ਕੇ ਵਰਤਣਾ ਸ਼ੁਰੂ ਕਰ ਦਿਓ। ਕਹਿ ਦਿਓ ਸਤਨਾਮ, ਉਹ ਵਰਤੇ। ਹੁਣ ਪਤਾ ਨਹੀਂ ਮੈਂ ਰਾਂਚੀ 'ਚ ਇਹ ਗੱਲ ਅੱਗੇ ਬੋਲੀ ਹੈ ਕਿ ਨਹੀਂ। ਅੰਮ੍ਰਿਤਸਰ ਜਿਹੜਾ ਮੇਰਾ ਕਮਰਾ ਹੈ ਨਾ ਜੀ, ਭਲਾਈ ਕੇਂਦਰ, ਜਿੱਥੇ ਛੱਬੀ ਸੌ ਬੀਬੀਆਂ ਵਿਧਵਾ ਜਿਨ੍ਹਾਂ ਦੇ ਪਤੀ ਨਹੀਂ ਤੇ ਬੱਚੇ ਛੋਟੇ ਆ, ਉਹ ਰਾਸ਼ਨ ਲੈਂਦੀਆਂ ਰਹਿੰਦੀਆਂ ਆਪਣੇ ਘਰਾਂ 'ਚ। ਦਾਸ ਨਾ ਭੁੰਜੇ ਬਹਿੰਦਾ ਤੇ ਮੇਰੇ ਅੱਗੇ ਇੰਨੀ ਕੁ ਪੇਟੀ ਪਈ ਹੁੰਦੀ ਹੈ, ਆਵਾਜ਼ੇ ਜਿੰਨੀ ਇੰਨੀ ਕੁ ਪੇਟੀ। ਮੈਂ ਬੈਠਾ ਹੋਇਆ ਤੇ ਕਮਰੇ 'ਚ ਆਇਆ ਇੱਕ ਸਿੰਘ, ਉਹਨੇ ਨਾ ਕੱਪੜੇ ਵਿੱਚ ਪੰਜ ਇੱਟਾਂ ਬੰਨੀਆਂ ਹੋਈਆਂ, ਉਹ ਮੇਰੇ ਪੇਟੀ ਦੇ ਉੱਤੇ ਜ਼ੋਰ ਨਾਲ ਰੱਖ ਕੇ ਨਾ ਇੱਟਾਂ, ਨਾਲ ਮਠਿਆਈ ਦਾ ਡੱਬਾ ਰੱਖ ਕੇ ਤੇ ਇੰਜ ਕਹਿੰਦਾ, ਕਹਿੰਦਾ ਅੱਜ ਸ਼ੁੱਕਰਵਾਰ ਏ, ਸ਼ਨੀ ਐ, ਤੁਸੀਂ ਬਾਹਰ ਚਲੇ ਜਾਣਾ, ਮੈਂ ਪੰਜ ਇੱਟਾਂ ਲੈ ਕੇ ਆਇਆ, ਐਤਵਾਰ ਮੈਂ ਨੀਂਹ ਰੱਖਣੀ ਏ, ਅਰਦਾਸ ਕਰ ਦਿਓ ਮੈਂ ਐਤਵਾਰ ਨੀਂਹ ਰੱਖ ਦਿਆਂ। ਮੈਂ ਕਿਹਾ ਤੇਰਾ ਭਲਾ ਹੋ ਜੇ। ਇੱਕ ਸਾਹ ਜੀ ਸਾਰਾ ਕੋਈ ਕਹਿ ਗਿਆ। ਮੈਂ ਕਦੀ ਇੱਟਾਂ ਵੱਲ ਵੇਖਾਂ, ਕਦੀ ਉਹਦੇ ਵੱਲ ਵੇਖਾਂ, ਹੱਥ 'ਚ ਚਾਕ ਵੀ ਫੜਿਆ ਹੋਇਆ, ਇੱਟਾਂ ਤੇ ਵਾਹਿਗੁਰੂ ਵਾਹਿਗੁਰੂ ਲਿਖ ਦਿਓ। ਹਰ ਕੰਮ ਦੀ ਮਰਿਆਦਾ ਵੇਖਣੀ ਪੈਂਦੀ। ਮੈਂ ਕਦੀ ਇੱਟਾਂ ਵੱਲ ਵੇਖਾਂ, ਕਦੀ ਮਠਿਆਈ ਦੇ ਡੱਬੇ ਵੱਲ ਵੇਖਾਂ, ਕਦੀ ਚਾਕ ਵੱਲ ਵੇਖਾਂ, ਕਦੀ ਉਹਦੇ ਵੱਲ ਵੇਖਾਂ। ਸੁਣਿਓ ਗੱਲ ਨੂੰ, ਇਹ ਗੱਲਾਂ ਨਿੱਕੀਆਂ ਨਿੱਕੀਆਂ ਪਰ ਸੁਣਿਓ। ਦਾਸ ਨੇ ਕੀ ਕਿਹਾ? ਮੈਂ ਕਿਹਾ ਜੀ ਮੈਨੂੰ ਹੁਕਮ ਕਰਦੇ ਹੋ ਤਾਂ ਮੈਂ ਚਾਕ ਲੈ ਕੇ ਵਾਹਿਗੁਰੂ ਲਿਖ ਦੇਣਾ, ਹੁਕਮ ਕਰਦੇ ਹੋ ਮੈਂ ਅਰਦਾਸ ਕਰ ਦੇਣਾ, ਪਰ ਜੇ ਤੁਸੀਂ ਮੰਨੋ। ਕਹਿੰਦੇ ਕੀ? ਮੈਂ ਕਿਹਾ ਨੀਂਹ ਹਫਤਾ ਲੇਟ ਰੱਖ ਲਓ, ਦਸ ਦਿਨ ਲੇਟ ਰੱਖ ਲਓ, ਹਫਤਾ ਲੇਟ ਰੱਖ ਲਓ, ਪਰ ਪਿਓ ਤੋਂ ਬਿਨਾਂ ਨਾ ਤੁਰੋ। ਆਖੋ ਸਤਿਨਾਮ। ਇਹ ਗੱਲਾਂ ਸਮਝਿਓ, ਪਿਓ ਤੋਂ ਬਿਨਾਂ ਨਾ ਤੁਰੋ। ਕਹਿੰਦੇ ਕੀ ਮਤਲਬ? ਮੈਂ ਕਿਹਾ ਹਫਤਾ ਲੇਟ ਰੱਖ ਲਓ, ਘਰ ਦੇ ਪੰਜ ਮੈਂਬਰ ਹੋ, ਚਾਰ ਹੋ, ਛੇ ਹੋ, ਉਹ ਹਫਤੇ ਵਿੱਚ ਇਕਵੰਜਾ ਪਾਠ ਜਪਜੀ ਸਾਹਿਬ ਹਾਜ਼ਰੀ ਲਾ ਲਓ, ਇੱਕ ਸੌ ਇੱਕ ਲਾ ਲਓ, ਚੁਰਾਸੀ ਲਾ ਲਓ, ਸੱਤਰ ਲਾ ਲਓ, ਕੁਝ ਲਾ ਲਓ। ਹੁਣ ਹੁਣ ਨਹੀਂ ਰੱਖੋ। ਉਹ ਕਰਕੇ ਤੇ ਮੈਨੂੰ ਬੈਠਾ ਬੈਠਾ ਕਹਿੰਦਾ ਜੀ ਉਹਦੇ ਨਾਲ ਕੀ ਹੋ ਜਾਏਗਾ? ਇਹ ਗੱਲਾਂ ਸੁਣਿਓ, ਸੱਚਾਈ ਬੋਲ ਰਿਹਾ। ਮੈਨੂੰ ਕਹਿਣ ਲੱਗਾ ਜੀ ਉਹਦੇ ਨਾਲ ਕੀ ਹੋ ਜਾਏਗਾ? ਮੈਂ ਕਿਹਾ ਭੋਲਿਆ, ਇਸ ਤਰ੍ਹਾਂ ਨਹੀਂ ਰੱਖਦੇ, ਇਹ ਕਰਮ ਵਰਤਣਗੇ। ਇਹ ਜਿਹੜੇ ਕਰਮ ਹੈ ਨਾ, ਇਹ ਵਰਤਣਗੇ। ਜੇ ਕਰਮਾਂ 'ਚ ਲਿਖਿਆ ਨਾ ਗੁਆਂਢੀ ਨਾਲ ਲੜਾਈ ਹੋਣੀ ਮਕਾਨ ਬਣਦਿਆਂ ਤੇ ਹੋਊਗੀ। ਜੇ ਕਰਮਾਂ 'ਚ ਲਿਖਿਆ ਨਾ ਨਗਰ ਨਿਗਮ ਨਾਲ ਨਕਸ਼ੇ ਦੀ ਪ੍ਰੋਬਲਮ ਆਣੀ ਤੇ ਆਏਗੀ। ਜੇ ਕਰਮਾਂ 'ਚ ਲਿਖਿਆ ਨਾ ਕੋਈ ਹੋਰ ਗੱਲ ਤੇ ਹੋਊਗੀ। ਮੈਂ ਕਿਹਾ ਮੈਂ ਯਕੀਨ ਨਾਲ ਕਹਿਣਾ, ਜੇ ਇੱਕ ਸੌ ਇੱਕ ਜਾਂ ਚੁਰਾਸੀ ਜਾਂ ਇਕਵੰਜਾ ਜਪਜੀ ਸਾਹਿਬ ਕਰਕੇ ਹੁਣ ਨੀਂਹ ਰੱਖੋਗੇ ਤੇ ਤੇਰੇ ਪਲਾਟ ਵਿੱਚ ਨੀਂਹ ਰੱਖਣ ਵੇਲੇ ਕੱਲੇ ਮਿਸਤਰੀ, ਮਜ਼ਦੂਰ, ਠੇਕੇਦਾਰ, ਇੰਜੀਨੀਅਰ ਨਹੀਂ ਆਣਗੇ, ਉਹ ਨੀਂਹ ਰੱਖਣ ਵੇਲੇ ਬਾਜਾਂ ਵਾਲੇ ਦੀਆਂ ਸ਼ਹੀਦੀ ਫੌਜਾਂ ਵੀ ਗੁਪਤ ਆਣਗੀਆਂ, ਉੱਤੇ ਪਹੁੰਚਣਗੀਆਂ, ਇਹ ਪਹੁੰਚਦੀਆਂ।